ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ ਸੇਲ ਤੇ swaraj 735 ਐਫ ਈ, ford 3610 ਤੇ mahindra 255। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook profile ਨੂੰ ਕਰ ਲਓ ਫੋਲੋ, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਆਉਣ ਵਾਲੀ ਦੀ ਅਪਡੇਟ ਮਿਲ ਸਕੇ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ, ਤੇ ਆਪਣੀ ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਕਰ ਲਿਆ ਕਰੋ ਐਂਡ ਤੱਕ ਵਾਚ। ਪਹਿਲਾ ਟਰੈਕਟਰ ਆ ਗਿਆ swaraj 735 ਐਫ ਈ। ਸਾਰਾ ਟਰੈਕਟਰ ਆਲ ਓਰੀਜਨਲ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਪੂਰਾ 2000 ਮਾਡਲ ਆ, 2000 ਮਾਡਲ ਆ, 90% ਟਾਇਰਾਂ ਦੀ ਕੰਡੀਸ਼ਨ ਆ ਤੇ ਇੰਜਨ ਗੇਅਰ ਲੈਫਟ ਦਾ ਟਰੈਕਟਰ ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਆ। ਤੇ ਗੱਲ ਕਰੀਏ ਡਿਮਾਂਡ ਦੀ, ਟਰੈਕਟਰ ਦੀ ਡਿਮਾਂਡ ਰੱਖੀ ਵੀਰਾਂ ਨੇ 2,25,000 ਰੁਪਈਆ ਡਿਮਾਂਡ ਰੱਖੀ ਆ। ਬਾਕੀ ਕਿਸੇ ਵੀ ਸਾਧਨ ਦਾ ਰੇਟ ਫਿਕਸ ਨਹੀਂ ਹੁੰਦਾ, ਮੌਕੇ ਤੇ ਘੱਟ ਵੱਧ ਹੋ ਜਾਂਦਾ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ swaraj 735 ਐਫ ਈ 2000 ਮਾਡਲ ਟਰੈਕਟਰ ਖਰੀਦ ਸਕਦੇ ਆ। ਬਾਕੀ ਕੰਡੀਸ਼ਨ ਤੁਸੀਂ ਸਾਰੇ ਟਰੈਕਟਰ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। ਅੱਗੇ ਆ ਗਿਆ ford 3610, ਪੰਜਾਬ ਦਾ ਨੰਬਰ ਆ, 1991 ਮਾਡਲ ਆ, PB number ਆ, 1991 ਮਾਡਲ ਆ। ਸਾਰਾ ਟਰੈਕਟਰ ਆਲ ਓਰੀਜਨਲ ਆ ਤੇ ਸੈਲਫ ਸਟਾਰਟ ਆ, ਸੈਲਫ ਸਟਾਰਟ ਆ ਤੇ ਇੰਜਨ ਦਾ ਕੰਮ ਟਰੈਕਟਰ ਤੇ ਨਵਾਂ ਹੋਇਆ ਵਾ ਤਾਜ਼ਾ ਹੀ। ਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਵਧੀਆ ਕੰਮ ਦਿੰਦੇ ਆ। ਤੇ ਬਾਕੀ ਡਿਮਾਂਡ ਰੱਖੀ ਵੀਰਾਂ ਨੇ ਟਰੈਕਟਰ ਦੀ, ਡਿਮਾਂਡ ਰੱਖੀ 1,40,000 ਰੁਪਏ ਡਿਮਾਂਡ ਰੱਖੀ ਆ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। ford 3610 1991 ਮਾਡਲ ਟਰੈਕਟਰ ਖਰੀਦ ਸਕਦੇ ਆ। ਅੱਗੇ ਆ ਗਿਆ mahindra 255, 1990 ਮਾਡਲ ਆ। ਸਾਰਾ ਟਰੈਕਟਰ ਓਰੀਜਨਲ ਆ, ਸਾਰਾ ਟਰੈਕਟਰ ਓਰੀਜਨਲ ਆ, ਬਲੂ ਕਲਰ ਆ ਤੇ PB number ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਤੇ ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਆ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਆ। ਤੇ ਗੱਲ ਕਰੀਏ ਟਰੈਕਟਰ ਦੀ ਡਿਮਾਂਡ ਦੀ, ਤਾਂ ਡਿਮਾਂਡ ਰੱਖੀ ਵੀਰਾਂ ਨੇ ਟਰੈਕਟਰ ਦੀ 87,000 ਰੁਪਈਆ, 87,000 ਰੁਪਈਆ ਡਿਮਾਂਡ ਰੱਖੀ ਆ। ਤੇ ਬਾਕੀ ਕੰਟੈਕਟ ਨੰਬਰ ਚੱਲਦਾ ਵੀਰਾਂ ਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ mahindra 255 ਬਲੂ ਰੰਗ ਵਾਲਾ ਟਰੈਕਟਰ ਖਰੀਦ ਸਕਦੇ ਆ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਪ੍ਰੋਫਾਈਲ, ਫੇਸਬੁੱਕ ਪ੍ਰੋਫਾਈਲ ਨੂੰ ਵੀ ਕਰ ਲਓ ਫੋਲੋ, ਤਾਂ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਇੱਕ ਨੈਕਸਟ ਵੀਡੀਓ ਵਿੱਚ।